ਬਹਿ ਲੇਖਾ, ਜਿਹੜਾ ਲੇਖਾ ਹੈ, ਜਿਹੜਾ ਕਰਮ ਕਰਦੇ ਆ ਨਾ, ਉਹਦੇ ਸੰਸਕਾਰਾਂ ਰੂਪੀ ਲੇਖ ਲਿਖੇ ਜਾ ਰਹੇ ਨੇ। ਉਹ ਲੇਖ ਫਿਰ ਅੱਗੇ ਸਾਰੇ ਵਿਚਾਰੇ ਜਾਂਦੇ ਆ। ਬਹਿ ਲੇਖਾ ਕਰ ਸਮਝਾਇਆ, ਸਮਝਾਇਆ ਜਾਂਦਾ, ਉੱਥੇ ਕੋਈ ਅਨਿਆਂ ਨਹੀਂ ਹੁੰਦਾ। ਉੱਥੇ ਦੱਸਿਆ ਜਾਂਦਾ, ਭਾਈ ਤੈਂ ਇਸ ਸਮੇਂ ਆਹ ਸਵਾਸ ਦੇ ਵਿੱਚ ਆਹ ਕਰਮ ਤੈਂ ਕੀਤਾ। ਭਗਤ ਬਾਣੀ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ, ਸਮਾਂ ਨਹੀਂ ਹੈ। ਭਗਤ ਬਾਣੀ 'ਚ ਜ਼ਿਕਰ ਹੈ ਕਿ ਜਦੋਂ ਮਨੁੱਖ ਕੋਈ ਮੁੱਕਰਨ ਦਾ ਯਤਨ ਕਰਦਾ ਕਿ ਇਹ ਕਰਮ ਮੈਂ ਨਹੀਂ ਕੀਤਾ, ਤਾਂ ਉਹ ਕਰਮ ਸਾਹਮਣੇ ਆ ਜਾਂਦਾ ਵੀ ਤੈਂ ਮੈਨੂੰ ਕੀਤਾ ਹੈ। ਜਿਹੜੇ ਸਹਿਜ ਪਾਠ ਕਰਦੇ ਆ, ਪੁਰਾਣੇ ਸਰੀਰ ਬੈਠੇ ਆ, ਜਦੋਂ ਆਪਾਂ ਬਾਬਾ ਗਾਂਧਾ ਸਿੰਘ ਭਗਤ ਬਾਣੀ ਦੀ ਵਿਚਾਰ ਚੱਲਦੀ ਸੀ, ਸਾਰੇ ਸ਼ਬਦ ਵਿਚਾਰੇ ਹੋਏ ਆ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਉੱਥੇ ਜਦੋਂ ਲੇਖਾ ਕਰਕੇ ਦੱਸਿਆ ਜਾਂਦਾ ਵੀ ਤੇਰਾ ਜਿਹੜਾ ਗਾ ਬਾਕੀ ਜ਼ਿਆਦਾ ਗੀ, ਪਾਪ ਕਰਮ ਜ਼ਿਆਦਾ ਹੈ, ਚੰਗੇ ਕਰਮ ਘੱਟ ਹੈ, ਸਿਮਰਨ ਬਿਲਕੁਲ ਹੀ ਨਹੀਂ, ਨਾਮਾਤਰ। ਤਾਂ ਉਸ ਵੇਲੇ ਫਿਰ ਜਿਹੜੀ ਸਜ਼ਾ ਨਿਯਤ ਹੁੰਦੀ ਹੈ, ਉਹ ਸਜ਼ਾ ਦੇ ਵਿੱਚ ਦਿੱਤੀਆਂ ਪੈਂਦੀਆਂ, ਥਾਉ ਨਾ ਹੋਵੇ ਪੌਦਈ, ਹੁਣ ਸੁਣੀਐ ਕਿਆ ਰੁਆਇਆ। ਫਿਰ ਚੀਕ ਚਿਹਾੜਾ ਪੈਂਦਾ, ਰੋਂਦਾ ਹੈ ਜਦੋਂ ਜੁੱਤੀਆਂ ਪੈਂਦੀਆਂ ਸਿਰ ਤੇ। ਥਾਉ ਨਾ ਹੋਵੇ, ਫਿਰ ਭੱਜਣ ਨੂੰ ਥਾਂ ਨਹੀਂ ਲੱਭਦਾ। ਕਿਉਂ? ਬਾਣੀ ਕਹਿੰਦੀ, ਓਨ੍ਹੀ ਕਰੜੇ ਆਏ ਹਾਥ। ਉਹ ਜਿਹੜੇ ਜਮਦੂਤ ਹੈ, ਉਹ ਜਮਦੂਤ ਬੜੇ ਤਕੜੇ ਆ ਮਹਾਰਾਜ ਕਹਿੰਦੇ, ਉਹਨਾਂ ਦੇ ਹੱਥ ਬੜੇ ਤਕੜੇ ਆ, ਉਹਨਾਂ 'ਚ ਜ਼ੋਰ ਬੜਾ ਹੈ, ਉਹ ਕਰੜੇ ਹੱਥੀਂ ਪਕੜ ਕੇ ਰੱਖਦੇ ਆ। ਓਨ੍ਹੀ ਕਰੜੇ ਆਏ ਹਾਥ, ਉਹ ਜਦੋਂ ਪਕੜ ਲੈਂਦੇ ਆ, ਭੱਜਣ ਨੂੰ ਥਾਂ ਨਹੀਂ ਮਿਲਦਾ। ਫਿਰ ਚੀਕ ਚਿਹਾੜਾ, ਛੁਡਾਓ, ਰੋਂਦਾ ਹੈ। ਤਾਂ ਸਤਿਗੁਰੂ ਕਹਿੰਦੇ, ਥਾਉ ਨਾ ਹੋਵੇ ਪੌਦਈ, ਹੁਣ ਸੁਣੀਐ ਕਿਆ ਰੁਆਇਆ। ਹੁਣ ਤੇਰਾ ਬਿਰਲਾਪ ਕਿਹਨੇ ਸੁਣਨਾ ਹੈ? ਇਹ ਤੇਰਾ ਰੋਣਾ ਫਜ਼ੂਲ ਆ। ਜਦੋਂ ਇੱਥੇ ਤੈਨੂੰ ਕਿਹਾ ਸੀ, ਐਸਾ ਕੰਮ ਨਾ ਮੂਲੇ ਕੀਜੈ, ਜਿਤ ਅੰਤ ਪਛੋਤਾਈਐ। ਐਸਾ ਕੰਮ ਕਰੀਂ ਨਾ ਜਿਹਦੇ ਨਾਲ ਅੱਗੇ ਪਰਲੋਕ 'ਚ ਪਛਤਾਉਣਾ ਪਵੇ। ਉਹ ਕੀ ਹੈ? ਪਾਵਨ ਅੰਗ 999 ਤੇ ਪੰਚਮ ਗੁਰਦੇਵ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਮਾਰੂ ਰਾਗ 'ਚ ਬਚਨ ਕਰਦੇ ਆ। 5 ਕੁ ਮਿੰਟ ਰਹਿ ਗਏ, ਮੈਂ ਸਮਾਪਤੀ ਵੱਲ ਵਧਾਂ। ਸਵਾਲ ਕੀਤਾ, ਸੁਣੋ ਰੇ ਤੂੰ ਕੌਣ, ਕਹਾਂ ਤੇ ਆਏ? ਪਹਿਲਾ ਸਵਾਲ, ਸੁਣੋ ਰੇ ਤੂੰ ਕੌਣ, ਤੂੰ ਕੌਣ, ਕਹਾਂ ਤੇ ਆਇਓ, ਕਿੱਥੋਂ ਆਇਆ?
ਤੀਜਾ ਸਵਾਲ ਕੀਤਾ, ਏਤੀ ਨਾ ਜਾਣੈ ਕੇਤੀ ਮੁੱਦਤ, ਕੇਤੀ ਕੁ ਮੁੱਦਤ। ਚੌਥਾ ਸਵਾਲ ਕੀਤਾ, ਚਲਤੇ ਖਬਰ ਨਾ ਪਾਇਓ। ਇਹ ਚਾਰ ਸਵਾਲ ਮਹਾਰਾਜ ਕਹਿੰਦੇ ਹੱਲ ਕਰ ਲੈ, ਤੂੰ ਮੁਕਤ ਹੋ ਜਾਵੇਂਗਾ। ਪਹਿਲਾ ਹੈ ਸੁਣੋ ਰੋਤੀ ਕੌਣ। ਗੁਰੂ ਨਾਨਕ ਦੇਵ ਜੀ ਇੱਕ ਟਾਪੂ ਤੇ ਗਏ। ਭਾਈ ਸੰਤੋਖ ਸਿੰਘ ਲਿਖਦੇ ਹੈ, ਭਾਈ ਮਰਦਾਨਾ ਕਹਿੰਦਾ ਮਹਾਰਾਜ ਭੁੱਖ ਲੱਗੀ ਆ। ਮਹਾਰਾਜ ਕਹਿੰਦੇ ਜੀ ਕਿੱਥੇ ਜਾ ਕੇ ਛਕੇਗਾ? ਕਹਿੰਦਾ ਮਹਾਰਾਜ ਆਹ ਨਗਰ ਹੈ ਨੇੜੇ, ਕਿਸੇ ਨੂੰ ਜਾਣਦਾ? ਕਹਿਣ ਲੱਗੇ ਨਹੀਂ ਮਹਾਰਾਜ। ਮਹਾਰਾਜ ਕਹਿੰਦੇ ਸਾਡਾ ਇੱਕ ਮਿੱਤਰ ਰਹਿੰਦਾ ਇੱਥੇ, ਉਹਦਾ ਨਾਮ ਹੈ ਭਾਈ ਝੰਡਾ, ਜਾ ਉਹਦਾ ਘਰ ਪਤਾ ਕਰਕੇ ਉਹਦੇ ਘਰ ਚਲਿਆ ਜਾ। ਉੱਥੇ ਸੁਦਰ ਸੈਨ ਨਾਮ ਦਾ ਰਾਜਾ ਰਾਜ ਕਰਦਾ ਸੀ। ਭਾਈ ਮਰਦਾਨਾ ਚਲਿਆ ਜਾ ਰਿਹਾ, ਇੱਕ ਗਲੀ ਦੇ ਵਿੱਚ ਮਨੁੱਖ ਮਿਲਿਆ, ਪੁੱਛਿਆ ਤੁਸੀਂ ਕੌਣ? ਉਹਨੇ ਦੱਸਿਆ ਮੇਰਾ ਨਾਮ ਇੰਦਰ ਸੈਨ ਹੈ, ਮੈਂ ਰਾਜੇ ਦਾ ਭਾਣਜਾ ਹਾਂ। ਕਹਿਣ ਲੱਗੇ ਜੀ ਮੈਂ ਭਾਈ ਝੰਡੇ ਦੇ ਘਰ ਜਾਣਾ। ਤੋ ਕਹਿਣ ਲੱਗਿਆ ਵੀ ਝੰਡਾ ਮੇਰਾ ਮਿੱਤਰ ਹੀ ਹੈ, ਭਾਈ ਝੰਡੇ ਦਾ ਘਰ ਇੱਥੋਂ ਅੱਗੇ ਜਾ ਕੇ ਉਹਨੇ ਨਿਸ਼ਾਨੀ ਦੱਸ ਦਿੱਤੀ ਕਿ ਆਹ ਭਾਈ ਝੰਡੇ ਦਾ ਘਰ ਹੈ, ਤੂੰ ਚਲਿਆ ਜਾ। ਭਾਈ ਝੰਡੇ ਦੇ ਘਰ ਗਿਆ, ਦੱਸਿਆ ਜਾ ਕੇ ਕਿ ਮੈਂ ਗੁਰੂ ਨਾਨਕ ਦੇਵ ਜੀ ਦਾ ਸੇਵਕ ਹਾਂ। ਭਾਈ ਝੰਡਾ ਕਹਿਣ ਲੱਗਿਆ ਕੌਣ ਗੁਰੂ ਨਾਨਕ? ਭਾਈ ਮਰਦਾਨਾ ਕਹਿਣ ਲੱਗਿਆ ਮੇਰੇ ਸਤਿਗੁਰੂ ਨੇ ਤਾਂ ਕਿਹਾ ਕਿ ਭਾਈ ਝੰਡਾ ਮੇਰਾ ਮਿੱਤਰ ਹੈ, ਤੁਸੀਂ ਕਹਿ ਰਹੇ ਕੌਣ ਗੁਰੂ ਨਾਨਕ? ਭਾਈ ਝੰਡਾ ਕਹਿੰਦਾ ਮੈਂ ਤਾਂ ਇਹ ਨਾਮ ਹੀ ਪਹਿਲੀ ਵਾਰ ਸੁਣਿਆ, ਉਹ ਮੇਰੇ ਮਿੱਤਰ ਕਿੱਦਾਂ? ਮਨ 'ਚ ਉਤਸੁਕਤਾ ਜ਼ਿਆਦਾ ਵੱਧ ਗਈ। ਭਾਈ ਮਰਦਾਨਾ ਕਹਿਣ ਲੱਗਿਆ ਫਿਰ ਚਲੋ ਜਿਹੜੇ ਤੁਹਾਡੇ ਨਾਮ ਤੋਂ ਜਾਣੂ ਨੇ, ਤੁਹਾਨੂੰ ਮਿੱਤਰ ਕਹਿ ਰਹੇ ਆ, ਜੇ ਮਨ 'ਚ ਸ਼ੰਕਾ ਇੱਕ ਵਾਰੀ ਜਾ ਕੇ ਮਿਲ ਲਓ। ਭਾਈ ਮਰਦਾਨੇ ਦੇ ਨਾਲ ਕੁਝ ਭੇਟਾ ਲੈ ਕੇ, ਪ੍ਰਸ਼ਾਦਾ ਪਾਣੀ ਨਾਲ ਲੈ ਕੇ ਭਾਈ ਝੰਡਾ ਚੱਲੇ। ਨਗਰ ਤੋਂ ਬਾਹਰ ਸਤਿਗੁਰੂ ਅਕਸਰ ਬੈਠਿਆ ਕਰਦੇ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪ੍ਰਸ਼ਾਦਾ ਰੱਖ ਕੇ ਨਮਸਕਾਰ ਕੀਤੀ। ਆ ਕੇ ਪੁੱਛਣ ਲੱਗਿਆ, ਹੇ ਸੰਤ ਜੀ, ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਮਹਾਰਾਜ ਕਹਿਣ ਲੱਗੇ ਭਾਈ ਤੂੰ ਕੌਣ ਹੈ? ਕਹਿਣ ਲੱਗਾ ਜੀ ਮੈਂ ਝੰਡਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਉਹ ਸਵਾਲ ਪੁੱਛਦੇ ਰਹੇ। ਬੜਾ ਵਿਸਥਾਰ ਦਾ ਪ੍ਰਸੰਗ ਹੈ, ਮੈਂ ਸੀਮਤ ਸੰਖੇਪ ਬੇਨਤੀ ਕਰਾਂ। ਉਹ ਉਤਸੁਕਤਾ ਨਾਲ ਕਹਿਣ ਲੱਗਾ ਜੀ ਤੁਸੀਂ ਕਿਵੇਂ ਜਾਣਦੇ ਹੋ? ਮਹਾਰਾਜ ਕਹਿਣ ਲੱਗੇ ਭਾਈ ਝੰਡਿਆ, ਇੱਕ ਤੇਰਾ ਮਿੱਤਰ ਹੈ। ਕਹਿਣ ਲੱਗਾ ਜੀ ਹਾਂ, ਉਹ ਇੰਦਰ ਸੈਨ ਹੈ। ਅਸੀਂ ਦੋਵੇਂ ਇਕੱਠੇ ਬੈਠ ਕੇ ਸਿਮਰਨ ਕਰਦੇ ਹਾਂ, ਧਿਆਨ ਧਰਦੇ ਹਾਂ। ਮਹਾਰਾਜ ਕਹਿੰਦੇ ਧਿਆਨ ਫਿਰ ਸਾਖਿਆਤ ਹੋਇਆ।
ਉਹ ਪ੍ਰਕਾਸ਼ ਹੋਇਆ। ਕਹਿਣ ਲੱਗੇ, ਨਹੀਂ ਜੀ, ਹਜੇ ਪ੍ਰਾਪਤੀ ਨਹੀਂ ਹੈ, ਸਾਡੇ ਮਨ ਵਿੱਚ ਹੈ ਕਿ ਜਦੋਂ ਪੂਰਾ ਗੁਰੂ ਮਿਲੇਗਾ ਉਹ ਸਾਨੂੰ ਮਾਰਗ ਦਿਖਾਏਗਾ, ਅਸੀਂ ਯਾਦ ਵਿੱਚ ਜ਼ਰੂਰ ਬੈਠਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਫਿਰ ਉਹ ਇੰਦਰ ਸੈਨ ਨੂੰ ਵੀ ਬੁਲਾ ਲੈ, ਇਕੱਠੇ ਹੀ ਬਚਨ ਕਰ ਦਿੰਦੇ। ਜਦੋਂ ਇੰਦਰ ਸੈਨ ਨੂੰ ਵੀ ਬੁਲਾਇਆ, ਮਹਾਰਾਜ ਕਹਿਣ ਲੱਗੇ, ਤੂੰ ਕੌਣ ਹੈ ਝੰਡਿਆ? ਕਹਿਣ ਲੱਗਿਆ, ਜੀ ਮੈਂ ਝੰਡਾ, ਤੁਹਾਨੂੰ ਨਾਮ ਦੱਸਿਆ। ਮਹਾਰਾਜ ਕਹਿੰਦੇ, ਤਾਂ ਤੇਰੇ ਮਾਤਾ ਪਿਤਾ ਨੇ ਤੇਰਾ ਨਾਮ ਰੱਖਿਆ, ਤੂੰ ਕੌਣ ਹੈ? ਸੋਚ ਕੇ ਵਿਚਾਰ ਕੇ ਕਹਿਣ ਲੱਗਾ, ਜੀ ਮੈਂ ਮਨੁੱਖ, ਮਨੁੱਖ ਜਾਤੀ ਆ। ਮਹਾਰਾਜ ਕਹਿੰਦੇ, ਇਹ ਤਾਂ ਜਾਤੀ ਵਿਜਾਤੀ ਸਵੈਗਤ ਭੇਦ ਰਹਿਤ, ਜਿਹੜਾ ਪਰਮੇਸ਼ਰ ਦੇ ਗੁਣ ਨੇ ਜਾਂ ਇਹ ਮਹਾਰਾਜ ਕਹਿੰਦੇ ਜਾਤੀ ਭੇਦ ਹੈ, ਤੂੰ ਮਨੁੱਖ ਹੈ, ਇਹ ਤੂੰ ਨਹੀਂ ਹੈ, ਤੂੰ ਦੱਸ, ਮਨੁੱਖ ਤਾਂ ਹੋਰ ਬੜੇ ਅਣਗਿਣਤ ਨੇ ਮਨੁੱਖ, ਤੂੰ ਕੌਣ ਹੈ? ਸੋਚ ਕੇ ਵਿਚਾਰ ਕੇ ਕਹਿਣ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਮਨ ਹਾਂ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਵੇਖ ਲਾ, ਵਿਚਾਰ ਕਰ ਲੈ, ਤੂੰ ਮਨ ਹੈ ਜਾਂ ਮਾਨਸੀ? ਕਹਿਣ ਲੱਗੇ, ਨਹੀਂ ਮਹਾਰਾਜ, ਮੈਨੂੰ ਬੁੱਧੀ ਨਿਸ਼ਚਾ ਕਰਾ ਰਹੀ ਹੈ ਕਿ ਮੈਂ ਮਨ ਹਾਂ, ਮੈਂ ਬੁੱਧੀ ਦਾ ਸਰੂਪ ਹਾਂ। ਮਹਾਰਾਜ ਕਹਿਣ ਲੱਗੇ, ਤੈਨੂੰ ਬੁੱਧੀ ਦੇ ਵਿੱਚ ਨਿਸ਼ਚਾ ਕਿਹਨੇ ਕਰਾਇਆ, ਇਹ ਵਿਚਾਰ ਕਿੱਥੋਂ ਪੈਦਾ ਹੋਇਆ? ਤਾਂ ਕਹਿੰਦੇ, ਮਹਾਰਾਜ ਚਿੱਤ ਵਿੱਚੋਂ ਚਿਤਵਣੀ ਪੈਦਾ ਹੋਈ ਹੈ, ਸੰਕਲਪ ਉੱਠਿਆ, ਮੈਂ ਚਿੱਤ ਦਾ ਸਰੂਪ ਹਾਂ। ਵਿਦਵਾਨ ਪੁਰਸ਼ ਬੈਠੇ ਆ, ਮਨ ਬੁੱਧ ਚਿੱਤ ਅਹੰ ਸੰਤੁਸ਼ਟ ਅੰਤঃਕਰਨ। ਅਖੀਰ ਮੈਂ ਬੇਨਤੀ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਨੇ ਅੰਤਰਮੁਖੀ ਬੇਨਤੀ ਕਰਦਿਆਂ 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 ਮਹਾਰਾਜ ਨੇ ਜਣਾ ਦਿੱਤਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਹਾਰਾਜ ਨੇ ਜਣਾ ਦਿੱਤਾ, ਨਾ ਤੂੰ ਸਥੂਲ ਸਰੀਰ ਹੈ, ਨਾ ਤੂੰ ਸੂਖਮ ਹੈ, ਨਾ ਤੂੰ ਕਾਰਨ ਹੈ, ਤੂੰ ਤਾਂ ਜੋਤ ਰੂਪ ਹੈ, ਪਰਮੇਸ਼ਰ ਵਾਹਿਗੁਰੂ ਦੀ ਜੋਤ ਹੈ। ਜਿਹੜੀ ਜੋਤ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਸੁਣੋ ਰੇ ਤੂੰ ਕੌਣ, ਕਹਾਂ ਤੇ ਆਏ? ਭਗਤ ਜੀ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ। ਕਿਤੇ ਕਹਿੰਦੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਐਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰ ਕਾਲੇ ਦੇ ਸੰਗਰੀਆ। ਬਹੁਤ ਘਰ ਬਹੁਤ ਸਰੀਰ ਐਸੇ ਵਸਾਏ, ਕਦੇ ਪਸ਼ੂ ਕਦੇ ਪੰਛੀ ਕਦੇ ਕੀਟ ਪਤੰਗੇ, ਬੜਾ ਕੁਝ ਬਣਿਆ।
ਭਾਈ ਮੂਲੇ ਦਾ ਇਤਿਹਾਸ ਵੇਖ ਲਓ, ਸਿਆਲਕੋਟ ਤੋਂ ਵਿਛੜਿਆ ਹੋਇਆ, ਨਾਨਕ ਪ੍ਰਕਾਸ਼ 'ਚ ਲਿਖਿਆ ਹੋਇਆ, ਕਦੇ ਕੋਈ ਜੂਨ ਕਦੇ ਕੋਈ ਜੂਨ, ਉਹ ਜੂਨਾਂ ਦੇ ਨਾਮ ਵੀ ਲਿਖਿਆ। ਅਖੀਰ ਸਹੇ ਦੀ ਜੂਨ ਹਜ਼ੂਰ ਸਾਹਿਬ ਦੀ ਧਰਤੀ ਤੇ ਸ਼ਿਕਾਰ ਘਾਟ ਗੁਰਦੁਆਰਾ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ, ਪਾਵੈ ਮੁਕਤ ਨ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ, ਅਨੇਕ ਜੂਨੀ ਭਰਮ ਆਵੈ। ਅਨੇਕਾਂ ਜੂਨੀਆਂ ਭਟਕਣਾ ਪੈਂਦਾ। ਫੇਰ ਵੀ ਮਹਾਰਾਜ ਕਹਿੰਦੇ ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰੂ ਸ਼ਬਦ ਸੁਣਾਏ। ਫੇਰ ਵੀ ਸ਼ਬਦ ਗੁਰੂ ਬਖਸ਼ਿਸ਼ ਕਰਦਾ, ਜੋ ਵਿਧੀ ਗੁਰੂ ਘਰ ਦੀ ਹੈ ਪੰਜਾਂ ਪਿਆਰਿਆਂ ਦੁਆਰਾ ਸ਼ਬਦ ਦੀ ਦਾਤ ਦਿੱਤੀ ਜਾਂਦੀ ਹੈ, ਗੁਰੂ ਧਾਰਨਾ ਪੈਂਦਾ ਹੈ, ਫੇਰ ਮੁਕਤੀ। ਮਹਾਰਾਜ ਕਹਿੰਦੇ ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ, ਕਿੱਥੋਂ ਆਏ ਆ, ਕਿੱਥੋਂ ਕਿੱਥੋਂ ਭਟਕਦੇ ਆ ਰਹੇ ਹੈ। ਕਿਸੇ ਨੂੰ ਗਿਆਨ ਪਿਛਲਾ ਜਨਮ ਕੀ ਸੀ, ਅੱਗੇ ਕੀ ਹੋਣਾ, ਕਿੰਨੇ ਜਨਮ ਨੇ? ਕਮਾਈ ਵਾਲਿਆਂ ਨੂੰ ਹੁੰਦਾ, ਆਪਣਾ ਵੀ ਦੂਜਿਆਂ ਦਾ ਵੀ। ਏਤੀ ਨਾ ਜਾਣੈ ਕੇਤੀ ਕੁ ਮੁੱਦਤ, ਕਿੰਨਾ ਕੁ ਟਾਈਮ ਰਹਿਣਾ ਹੋਰ ਇੱਥੇ ਸੰਸਾਰ 'ਚ ਹੈ। ਕਿਸੇ ਨੂੰ ਗਿਆਨ ਸੋਝੀ ਹੈ ਕਮਾਈ ਵਾਲਿਆਂ ਨੂੰ ਛੱਡ ਕੇ ਵੀ ਸਾਡਾ ਕਿੰਨਾ ਕੁ ਸਮਾਂ ਰਹਿੰਦਾ ਹੈ? ਕਿਉਂਕਿ ਜਦੋਂ ਇੱਥੇ ਆਏ ਆ, ਮਰਨ ਲਿਖਾਏ ਮੰਡਲ ਮਹਿ ਆਏ, ਮੌਤ ਪਹਿਲਾਂ ਲਿਖੀ ਹੈ, ਸਭਨਾ ਲਿਖਿਆ ਗੂੜ੍ਹੀ ਕਲਾ। ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਮਸਤਕ ਤੇ ਉਹਦੇ ਲੇਖ ਹੁਕਮ ਰੂਪੀ ਕਲਮ ਨੇ ਲਿਖੇ ਹੋਏ ਆ। ਉਹ ਸਮਾਂ ਲਿਖਿਆ, ਸੰਬਤ ਸਾਹਾ ਲਿਖਿਆ, ਉਹ ਸੰਬਤ ਸਾਲ ਵੀ ਲਿਖਿਆ, ਸਾਹਾ ਉਹ ਮਹੂਰਤ ਵੀ ਲਿਖਿਆ। ਗਣ ਘਾਲੇ ਸਭ ਦਿਵਸ ਸਾਸ, ਦਿਨ ਤੇ ਸਾਸ ਸਵਾਸ, ਇਹ ਦੋ ਚੀਜ਼ਾਂ ਗਿਣ ਕੇ ਦਿੱਤੀਆਂ ਨੇ। ਕੀ ਕੀ ਗਿਣ ਕੇ ਦਿੱਤਾ? ਇੱਕ ਸਵਾਸ ਕਿੰਨੇ ਲੈਣੇ ਆ, ਇੱਕ ਕਿੰਨੇ ਦਿਨ ਜਿਉਣਾ ਹੈ। ਗਣ ਘਾਲੇ ਸਭ ਦਿਵਸ ਸਾਸ, ਦਿਵਸ ਦਿਨ, ਸਾਸ ਸਾਹ, ਇਹ ਦੋਵੇਂ ਗਿਣ ਕੇ ਦਿੱਤੇ ਆ ਕਿੰਨਾ ਸਮਾਂ ਰਹਿਣਾ। ਚਲਤੇ ਖਬਰ ਨਾ ਪਾਇਓ, ਕਿਸੇ ਨੂੰ ਪਤਾ ਹੈ ਜਾਣ ਲੱਗਿਆਂ ਕਿ ਕਿਹੜੀ ਘੜੀ ਜਾਣਾ, ਕਿਵੇਂ ਜਾਣਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਅੱਗੇ ਅਰਦਾਸ ਕਰ, ਨਾਮ ਜਪਾ ਜਪ, ਜਿਹਦੇ ਕਰਕੇ ਤੇਰਾ ਮਰਨਾ ਸੌਖਾ ਹੋ ਜਾਵੇ।
ਜੇਕਰ ਸਾਹਿਬ ਮਨਹੁ ਨ ਵੀਸਰੈ ਤਾਂ ਸਹਿਲਾ ਮਰਨਾ ਹੋਏ, ਸੌਖਾ ਮਰਨਾ ਹੋ ਜਾਂਦਾ ਫਿਰ, ਨਹੀਂ ਤਾਂ ਮਰਨਾ ਵੀ ਅੱਡੀਆਂ ਰਗੜ ਰਗੜ ਕੇ ਕਈਆਂ ਦਾ ਬੜਾ ਔਖਾ ਕਠਿਨ ਮਰਨਾ। ਅਕਸਰ ਜਦੋਂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹੁੰਦੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਬੜੀਆਂ ਸੰਗਤਾਂ ਅਰਦਾਸਾਂ ਕਰਾਉਂਦੇ ਆ। ਕਈ ਵਾਰ ਕਈ ਕਹਿੰਦੇ ਜੀ ਬਜ਼ੁਰਗ ਨੂੰ 15 ਸਾਲ ਹੋ ਗਏ ਪਏ ਨੂੰ ਮੰਜੇ ਤੇ, ਉੱਥੇ ਸਭ ਕੁਝ ਹੋ ਰਿਹਾ, ਅਰਦਾਸ ਕਰ ਦਿਓ ਖਹਿੜਾ ਛੁੱਟ ਜਾਵੇ। ਇਸ ਲਈ ਇਹ ਸਾਰੇ ਜਿਹੜੇ ਸਵਾਲਾਂ ਦਾ ਹੱਲ ਹੈ ਇੱਕੋ ਹੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ। ਇਹ ਵਾਰੀ ਪਰਮੇਸ਼ਰ ਨੂੰ ਮਿਲਣ ਦੀ ਹੈ। ਇਹਦੇ ਵਿੱਚ ਸੰਗਤ ਵਿੱਚ ਮਿਲ ਕਰਕੇ ਨਾਮ ਜਪਣ ਦੀ ਪ੍ਰਧਾਨਤਾ ਹੈ। ਇੱਕੋ ਹੀ ਧਰਮ ਹੈ, ਸਭ ਤੋਂ ਸ੍ਰੇਸ਼ਟ ਧਰਮ ਮਹਾਰਾਜ ਕਹਿੰਦੇ ਨਾਮ ਜਪਣਾ ਹੈ। ਇੱਕੋ ਹੀ ਕਰਮ ਹੈ, ਸਭ ਤੋਂ ਉੱਤਮ ਕਰਮ ਨਾਮ ਜਪਣਾ ਕਰਮ ਹੈ। ਉਹ ਨਾਮ ਵੇਖੀਏ ਕਿੰਨਾ ਕੁ ਜਪਦੇ ਆ, ਜਿਹਦਾ ਜਪਦੇ ਆ ਭਾਗਾਂ ਵਾਲੇ ਆ, ਬੜੇ ਸਰੀਰ ਬੈਠੇ ਜਿਹੜੇ ਜਪਣ ਵਾਲੇ ਆ, ਜਿਹੜੇ ਨਹੀਂ ਜਪਦੇ ਭਾਈ ਉਹ ਸ਼ੁਰੂ ਕਰੀਏ। ਸ਼ੁਰੂ ਕਰਨਾ ਹੀ ਔਖਾ ਹੈ। ਜਿਵੇਂ ਸੰਸਾਰੀ ਵਿੱਦਿਆ ਦੇ ਵਿੱਚ ਆ ਬੱਚੇ ਬੈਠੇ ਆ, ਵਿਦਿਆਰਥੀ ਆ, ਧੀਆਂ ਬੱਚੇ ਪੁੱਤਰ ਬੈਠੇ ਆ, ਇਹਨਾਂ ਦੀਆਂ ਛੋਟੀਆਂ ਕਲਾਸਾਂ ਸੌਖੀਆਂ ਨੇ, ਜਿਉਂ-ਜਿਉਂ ਕਲਾਸਾਂ ਵੱਧਦੀਆਂ ਜਾਂਦੀਆਂ ਪੜ੍ਹਾਈ ਔਖੀ ਹੁੰਦੀ ਜਾਂਦੀ ਹੈ। ਪਰ ਇਧਰ ਉਲਟਾ ਹੈ, ਇਧਰ ਜਿਹੜੀ ਪਹਿਲੀ ਆ ਬਹੁਤ ਔਖੀ ਹੈ। ਪਹਿਲਾਂ ਚੌਂਕੜਾ ਮਾਰਨਾ, ਅੱਜ ਕੱਲ੍ਹ ਬੱਚੇ ਕਹਿੰਦੇ ਨੇ ਜੀ ਪਲੇ ਪੈਨ ਕੀ ਕਹਿੰਦੇ ਉਹਨੂੰ, ਉਹਦੇ ਵਿੱਚ ਪਾਉਣੇ ਆ, ਬੱਚੇ ਨੂੰ ਬੈਠਣਾ ਸਿਖਾ ਰਹੇ ਆ। ਹਜੇ ਕਈਆਂ ਨੂੰ ਬੈਠਣਾ ਨਹੀਂ ਆਉਂਦਾ, ਸਮਾਂ ਬੈਠਣਾ, ਫਿਰ ਸਿਮਰਨ ਦੇ ਵਿੱਚ ਮਨ ਨਹੀਂ ਲੱਗਦਾ ਕਿਉਂਕਿ ਮਨ ਖਿੰਡਿਆ ਹੋਇਆ। ਜਦੋਂ ਪਹਿਲੀ ਲੰਘ ਗਈ ਫਿਰ ਅਗਲੀਆਂ ਸੌਖੀਆਂ ਸਤਿਗੁਰੂ ਦੀ ਕਿਰਪਾ ਦੇ ਨਾਲ, ਫਿਰ ਅਗਲੀਆਂ ਕਲਾਸਾਂ ਸਤਿਗੁਰੂ ਆਪ ਹੀ ਕਿਰਪਾ ਕਰਦੇ ਅੱਗੇ ਅੱਗੇ ਵੱਧ। ਫਿਰ ਤਾਂ ਤੁਸੀਂ ਭਾਵੇਂ ਸਟੇਜ ਤੇ ਬੈਠੇ ਹੋ, ਭਾਵੇਂ ਸੰਗਤ 'ਚ ਬੈਠੇ ਹੋ, ਭਾਵੇਂ ਗੱਲਾਂ ਕਰੇ ਜਾ ਰਹੇ ਹੋ, ਭਾਵੇਂ ਖਾ ਰਹੇ ਹੋ, ਪੀ ਰਹੇ ਹੋ, ਤੁਹਾਡੇ ਅੰਦਰ ਉਹ ਚੱਕੀ ਚੱਲਦੀ ਰਹਿਣੀ, ਖੰਡਾ ਖੜਕਦਾ ਰਹਿਣਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਿਹੜਾ ਵੀ ਅਭਿਆਸ ਕੋਈ ਕਰਦਾ। ਭਗਤ ਕਬੀਰ ਜੀ ਕਹਿੰਦੇ, ਮੈਂ ਸਮਾਪਤੀ ਕਰਾਂ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟ ਜੋ ਕੀਨੋ ਸੋ ਲਾਭ। ਕਹਿੰਦੇ ਭਾਈ ਇੱਕ ਘੜੀ ਬਹਿ ਜਾ ਕਰ। ਮੈਂ ਅਕਸਰ ਹਰ ਸਟੇਜ ਤੇ ਕਹਿਣਾ ਆ, ਇੱਕ ਘੜੀ 24.5 ਮਿੰਟ 25 ਮਿੰਟ ਰੋਜ਼ ਬੈਠਣਾ ਸ਼ੁਰੂ ਕਰ ਦਿਓ। 24 ਘੰਟਿਆਂ 'ਚ 24-25 ਮਿੰਟ ਤਾਂ ਕੋਈ ਜ਼ਿਆਦਾ ਨਹੀਂ ਨਾ, ਸਟਾਰਟਿੰਗ ਕਰ ਲੈ ਇੱਥੋਂ।
ਤੇ ਜੇ ਤੂੰ ਇੰਨਾ ਸਮਾਂ ਵੀ ਨਹੀਂ ਬੈਠ ਸਕਦਾ, ਕਹਿੰਦੇ ਇਹ ਘੜੀ, ਆਧੀ ਘੜੀ, ਅੱਧੀ ਘੜੀ ਬਹਿ ਜਾ, ਸਵਾ ਕੁ 12 ਮਿੰਟ ਬੈਠਣ ਲੱਗ ਜਾ। ਕਹਿੰਦਾ ਜੀ ਇੰਨਾ ਵੀ ਟਾਈਮ ਨਹੀਂ, ਬੜੇ ਰੁੱਝੇ ਹੋਏ। ਭਗਤ ਜੀ ਕਹਿੰਦੇ ਆਧੀ ਹੂੰ ਤੇ ਅੱਧ 6 ਕੁ ਮਿੰਟ ਦਾ ਬਹਿ ਜਾ ਭਰਿਆ। ਜੇ ਤੂੰ ਇੰਨਾ ਕੁ ਵਚਨ ਮੰਨ ਕੇ ਇੰਨਾ ਕੁ ਬੈਠਣ ਲੱਗ ਜਾਵੇਂ, ਜਦੋਂ ਨੂੰ ਤਾਂ ਪਰਲੋਕ ਜਾਣਾ, ਸਭਨਾ ਸਹੁਰਾ ਵੰਝਣਾ, ਸਭ ਮੁਕਲਾਵਣਹਾਰ, ਉੱਥੇ ਸਾਰਿਆਂ ਨੇ ਜਾਣਾ। ਜਦੋਂ ਤੈਂ ਜਾਣਾ, ਤੇਰੇ ਨਾਲ ਨਾਮ ਦਾ ਖਜ਼ਾਨਾ, ਨਾਮ ਦਾ ਧਨ ਬੜਾ ਵੱਡਾ ਹੋਵੇਗਾ। ਫਿਰ ਤੂੰ ਪਛਤਾਏਗਾ ਕਿ ਕੱਲੇ ਕੱਲੇ ਸਵਾਸ ਤੇ ਨਾਮ ਦੀ ਮੋਹਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਕਿਉਂ ਨਹੀਂ ਲਾਈ, ਕਿਉਂਕਿ ਨਾਮ ਦੀ ਕੀਮਤ ਪੈਣੀ ਹੈ ਨਾ ਅੱਗੇ। ਉੱਥੇ ਗੱਲਾਂ ਬਾਤਾਂ ਦੀ ਜਾਂ ਹੋਰ ਉੱਥੇ ਮਹਾਰਾਜ ਕਹਿੰਦੇ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ। ਉੱਥੇ ਨਹੀਂ ਕਿਸੇ ਨੇ ਜਾਤ ਪੁੱਛਣੀ, ਉੱਥੇ ਨਹੀਂ ਕਿਸੇ ਨੇ ਅਹੁਦਾ ਨਹੀਂ ਪੁੱਛਣਾ, ਉੱਥੇ ਕਿਸੇ ਦੀ ਸਿਫਾਰਸ਼ ਨਹੀਂ ਚੱਲਣੀ, ਉੱਥੇ ਕੋਈ ਰਿਸ਼ਵਤ ਨਹੀਂ ਚੱਲਣੀ। ਮਹਾਰਾਜ ਕਹਿੰਦੇ ਅੱਗਾ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ। ਜਿਹੜੇ ਜਪਦੇ ਹੋ ਭਾਈ ਭਾਗਾਂ ਵਾਲੇ ਹੋ, ਬੀਬੀ ਪ੍ਰਧਾਨ ਕੌਰ ਜੀ ਦਾ ਦਿਨ ਮਨਾਇਆ ਤਦ ਹੀ ਸਫਲ ਹੈ। ਜੇ ਉਹਨਾਂ ਦੇ ਅਨੁਸਾਰ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਆਪਾਂ ਆਪਣੇ ਜੀਵਨ 'ਚ ਧਾਰਨ ਕਰਕੇ ਲੈ ਕੇ ਜਾਈਏ, ਉਹਨਾਂ ਦੇ ਜੀਵਨ ਵਿੱਚ ਕਰੜੀ ਕਮਾਈ ਘਾਲਣਾ, ਅਸਥਾਨ ਦਾ ਨਾਮ ਹੀ ਦੱਸਦਾ ਤਪ ਅਸਥਾਨ। ਤਪ ਕਰਦੇ ਸੀ, ਤਪ ਕਰਨ ਵਾਲਾ ਥਾਂ, ਬੰਦਗੀ ਕਰਨ ਵਾਲਾ ਥਾਂ। ਆਪਣੇ ਘਰਾਂ ਦੇ ਵਿੱਚ ਵੀ ਇੱਕ ਜਗ੍ਹਾ ਐਸੀ ਬਣਾਈਏ ਜਿੱਥੇ ਬੈਠ ਕੇ ਸਿਮਰਨ ਕਰੀਏ। ਔਰ ਰੋਜ਼-ਰੋਜ਼ ਜਗ੍ਹਾ ਨਹੀਂ ਬਦਲੀ ਹੁੰਦੀ। ਮੈਨੂੰ ਮਾਫ ਕਰਨਾ ਸਟੇਜ ਸਕੱਤਰ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਨਾਨਕਾਣਾ ਸਾਹਿਬ, ਸਟੇਜ ਚਲਾ ਰਹੇ ਆ, ਮੈਂ ਸਮਾਂ ਵੱਧ ਲੈ ਰਿਹਾ। ਇੱਕੋ ਹੀ ਬੇਨਤੀ ਕਰਾਂ, ਸਮਾਂ ਸਥਾਨ ਜੇ ਤੁਹਾਡਾ ਇੱਕ ਹੋ ਗਿਆ ਤਾਂ ਸਿਮਰਨ ਸਿੱਧ ਹੋ ਜਾਵੇਗਾ। ਅਕਸਰ ਜਿਹੜੇ ਕਮਾਈਆਂ ਵਾਲੇ, ਸਾਧਨਾਂ ਵਾਲੇ ਸਾਧੂ ਹੁੰਦੇ ਸੀ, ਉਹਨਾਂ ਦਾ ਤਪ ਕਰਨ ਦਾ ਥਾਂ ਵੀ ਇੱਕੋ ਹੀ ਹੁੰਦਾ, ਉਹ ਥਾਂ ਨਹੀਂ ਸੀ ਬਦਲਦੇ, ਕਿਉਂਕਿ ਜਿਹਨੂੰ ਆਪਾਂ ਅੱਜ ਕੱਲ੍ਹ ਦੀ ਬੋਲੀ 'ਚ ਕਹਿ ਦਈਏ ਉਹ ਥਾਂ ਚਾਰਜ ਹੋ ਜਾਂਦਾ, ਉਹਦੀ ਰੇਂਜ ਜਿਹਨੂੰ ਓਰਾ ਕਹਿ ਦਿੰਦੇ ਆ, ਉਹਦੇ ਵਿੱਚ ਉਹ ਜਦੋਂ ਬੰਦਾ ਪ੍ਰਵੇਸ਼ ਕਰਦਾ ਨਾ, ਆਪਣੇ ਆਪ ਯਤਨ ਨਹੀਂ ਕਰਨਾ ਪੈਂਦਾ, ਫਿਰ ਸਿਮਰਨ ਚੱਲ ਪੈਂਦਾ। ਨਵੀਂ ਥਾਂ ਤੇ, ਕਿਉਂਕਿ ਜਿੱਥੇ ਅਸੀਂ ਬੈਠਦੇ ਹਾਂ ਉਹ ਜਗ੍ਹਾ ਦਾ ਓਰਾ ਹੁੰਦਾ, ਪਤਾ ਨਹੀਂ ਉੱਥੇ ਕਿੰਨੀਆਂ ਕੁ ਭਟਕਦੀਆਂ ਰੂਹਾਂ, ਕਿੰਨਾ ਕੁਝ ਤੁਰਿਆ ਫਿਰਦਾ ਇੱਥੇ। ਜਿੱਥੇ ਤੁਸੀਂ ਬੈਠ ਕੇ ਬੰਦਗੀ ਕਰਦੇ ਹੋ ਉਹ ਜਗ੍ਹਾ ਚਾਰਜ ਹੋਣੀ ਸ਼ੁਰੂ ਹੋ ਜਾਂਦੀ ਹੈ। ਘਰ ਵਿੱਚ ਇੱਕ ਜਗ੍ਹਾ ਅੰਮ੍ਰਿਤ ਵੇਲਾ, ਜੇ ਅੰਮ੍ਰਿਤ ਵੇਲਾ ਨਹੀਂ ਤਾਂ ਕੋਈ ਹੋਰ ਸਮਾਂ।
ਇਹ ਕੁਝ ਸਮਾਂ ਕਰਕੇ ਵੇਖੋ, ਜਦੋਂ ਅਗਲੇ ਸਾਲ ਆਪਾਂ ਮਿਲਣਾ, ਇਸ ਸਮਾਗਮ ਵਿੱਚ ਤੁਸੀਂ ਆਉਣਾ ਹੈ, ਤਾਂ ਤੁਹਾਡੇ ਜੀਵਨ ਵਿੱਚ ਵੇਖਿਓ ਕਿੰਨੀ ਚੇਂਜ ਆਈ ਹੋਵੇਗੀ। ਸਤਿਗੁਰੂ ਜੀ ਦਾ, ਸਮੁੱਚੀ ਸੰਗਤ ਦਾ ਕੋਟਾਨ ਕੋਟ ਸ਼ੁਕਰਾਨਾ, ਸਮੁੱਚੇ ਪ੍ਰਬੰਧ ਦਾ, ਮਾਨਯੋਗ ਜਥੇਦਾਰ ਪਰਮਜੀਤ ਸਿੰਘ ਜੀ ਖਾਲਸਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਸਤਿਕਾਰਯੋਗ ਮੈਨੇਜਰ ਸਰਦਾਰ ਸਰਜੀਤ ਸਿੰਘ ਜੀ ਠੀਕਰੀਵਾਲ, ਜਿਨ੍ਹਾਂ ਨੇ ਸਮੁੱਚੇ ਸਟਾਫ ਸਮੇਤ ਮਿਲ ਕਰਕੇ ਇਹ ਦਿਹਾੜਾ ਮਨਾਉਣਾ ਸ਼ੁਰੂ ਕੀਤਾ। ਕਿਉਂਕਿ ਜਦੋਂ ਦਾਸ ਇੱਥੇ ਸੇਵਾ ਕਰਦਾ ਸੀ ਗੁਰਦੁਆਰਾ ਬਾਬਾ ਗੰਗਾ ਸਿੰਘ ਜੀ, ਮਹਾਂਪੁਰਖ ਜਥੇਦਾਰ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਆ, ਉਦੋਂ ਬਾਬਾ ਜੀ ਐਗਜ਼ੈਕਟਿਵ ਮੈਂਬਰ ਸਨ। ਇਹਨਾਂ ਦੇ ਸਮੇਂ ਸਥਾਨ ਦੀ ਸੇਵਾ ਸ਼ੁਰੂ ਹੋਈ ਸੀ, ਸਥਾਨ ਬਣਿਆ ਸੀ।